ਜਾਂ ਇਹ ਰਹਿਣਗੇ, ਜਾਂ ਮੈਨੂੰ ਮੇਰਾ ਹੱਕ ਦੇਣਗੇ, ਜਾਂ ਮੈਂ ਨਹੀਂ ਰਹੂੰਗੀ। ਸਰ, ਬਾਈ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਅਸੀਂ ਕਿੰਨੀ ਕੁ ਦੇਰ ਤੱਕ ਇਹਨਾਂ ਦੀ ਵਾਹਿਯਾਤ ਬਕਵਾਸ ਸੁਣੀ ਜਾਵਾਂਗੇ? ਇਹਨਾਂ ਨੇ ਡਾਕਾ ਮਾਰਿਆ, ਕਹਿੰਦੇ ਜੀ ਕੰਪਲੇਂਟ ਨਹੀਂ ਲੈਣੀ। ਉੱਤੋਂ ਫੋਨ ਆ ਗਿਆ। ਸਰ, ਸਵੇਰੇ ਸੱਤ ਵਜੇ, ਛੇ ਵਜੇ ਡਾਕਾ ਪੈਂਦਾ, ਸੱਤ ਵਜੇ ਤੱਕ ਪੁਲਿਸ ਤੁਰੀ ਫਿਰਦੀ ਹੈ ਉੱਤੋਂ। It means ਕਿ ਪਹਿਲਾਂ ਹੀ ਸਭ ਨੂੰ ਪਤਾ ਸੀਗਾ। ਸਾਨੂੰ ਕੀ ਪਤਾ ਕਿ ਇੱਥੇ ਪੁਲਿਸ ਨਹੀਂ, ਇੱਥੇ ਲੁਟੇਰੇ ਪੈਦਾ ਹੋ ਚੁੱਕੇ ਹੋ ਆ। ਇੱਕ ਐਸਐਚਓ ਮੈਂ ਪਹਿਲੀ ਵਾਰ ਜ਼ਿੰਦਗੀ 'ਚ ਦੇਖਿਆ ਕਿਸੇ ਔਰਤ ਦੇ ਸ਼ਰੇਆਮ ਗਹਿਣੇ, ਕੈਸ਼, ਮੋਬਾਈਲ ਖੋਹੰਦਾ ਔਰ ਫਿਰ ਫੜ ਵੀ ਹੋ ਗਿਆ, ਫਿਰ ਉੱਤੇ ਐਫ ਆਈ ਆਰ ਵੀ ਦਰਜ ਹੋ ਗਈ। ਲੇਕਿਨ ਉਹ ਜੋ ਏਡੀਜੀਪੀ ਕ੍ਰਾਈਮ ਹੈ, ਜੋ ਕਿ ਹੈੱਡਕੁਆਟਰ ਆ, ਜੋ ਕਿ ਪ੍ਰੋਟੈਕਸ਼ਨ ਆਫ ਆਲ ਪੰਜਾਬ ਆ, ਐਂਡ ਤੇ ਪਤਾ ਲੱਗਾ ਕਿ ਉਹੀ ਕ੍ਰਾਈਮ ਕਰਾਉਂਦਾ।
ਮਤਲਬ ਉਹਨਾਂ ਨੂੰ ਲੱਗ ਰਿਹਾ ਕਿ ਤੁਸੀਂ ਜਿੱਦ ਕਰ ਰਹੇ ਹੋ, ਲੇਕਿਨ ਜਿੱਦ ਨਹੀਂ ਹੈ, ਤੁਹਾਡਾ ਆਪਣਾ ਸਾਮਾਨ ਹੈ, ਇਹ ਲੜਾਈ ਜਾਰੀ ਰਹੂਗੀ।
ਇਹਨਾਂ ਨੇ ਮੇਰੇ ਤੇ ਝੂਠੇ ਪਰਚੇ ਦਰਜ ਕੀਤੇ। ਮੈਂ ਇੱਕ ਇੱਕ ਕਰਕੇ ਕੋਰਟ ਨੂੰ ਸੱਚਾਈ ਦੱਸੀ, ਕੋਰਟ ਨੇ ਸਾਨੂੰ ਬਰੀ ਕੀਤਾ। ਇਹਨਾਂ ਦੇ ਝੂਠ ਦੇ ਪੁਲੰਦੇ ਮੇਰੇ ਕੋਲ ਅੰਦਰ ਭਰਿਆ ਪਿਆ। ਇੰਨੀ ਵਾਹਿਯਾਤ ਬਕਵਾਸ ਮੈਂ ਇਹਨਾਂ ਦੀ ਸੁਣੀ ਆ, ਕੋਈ ਵੀ ਲਾਅ ਐਂਡ ਆਰਡਰ ਜਿਹੜਾ ਇਹ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਸੁਣ ਸਕਦਾ। ਜੱਜ ਸਾਹਿਬ ਦੇ ਕੋਲੋਂ ਅਸੀਂ ਜਸਟਿਸ ਲਈ ਹੈ। ਔਰ ਈਵਨ ਇਹਨਾਂ ਨੇ ਤਾਂ ਦੇਖ ਲਓ ਇੱਥੇ ਤੱਕ ਗਿਰ ਗਏ ਕਿ ਇਹ ਜੱਜ ਸਾਹਿਬ ਨੂੰ ਧਮਕੀਆਂ ਦੇਣ ਚਲੇ ਗਏ ਵੀ ਜੇ ਤੂੰ ਬਰੀ ਕੀਤਾ, ਅਸੀਂ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ। ਵੀ ਜੱਜ ਸਾਹਿਬ ਨੇ ਇਹ ਤਾਂ ਕਿਹਾ ਵੀ ਇਹ ਬੰਦਾ ਮੈਨੂੰ ਧਮਕੀ ਦੇ ਕੇ ਗਿਆ, ਔਰ ਇਹ ਵੀ ਲਿਖਿਆ ਕਿ ਇਹ ਕਹਿ ਕੇ ਗਿਆ ਵੀ ਮੈਂ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ, ਲੇਕਿਨ ਉਹਨੇ ਇਹ ਨਹੀਂ ਕਿਹਾ ਵੀ ਇਹਦੇ ਖਿਲਾਫ ਕਾਰਵਾਈ ਕਰੋ।
पिछले बाईस साल से अपने ही मकान, अपनी जायदाद, अपना सामान की लगातार लड़ाई लड़ रही। सेवेंटी सेवन ईयर हो गया। अ, जो NRI महिला मैम जोगिंदर कौर, इतनी उम्र होने के बावजूद भी हिम्मत नहीं हारी, सामान लेना है। यानी कि जो इनके साथ सामान इनका छीना गया था, जो इनका आरोप है, सामान छीना नहीं गया, लूटा गया है, वो भी बड़े गंभीर आरोप हैं। अ, बात करेंगे कि आखिर बाईस साल हो गए लड़ाई लड़ते, हिम्मत अभी भी नहीं हारी, क्या लग रहा, उम्मीद है या नहीं? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਕੀ ਲੱਗ ਰਿਹਾ ਤੁਹਾਨੂੰ? ਤੁਸੀਂ ਬਾਈ ਸਾਲ ਤੋਂ ਲਗਾਤਾਰ ਲੜਾਈ ਕਰ ਰਹੇ ਹੋ, ਏਜ ਵੀ ਤੁਹਾਡੀ ਕਾਫੀ ਅੱਗੇ ਆ ਗਈ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਅਸੀਂ ਤਾਂ ਕੋਈ ਲੜਾਈ ਨਹੀਂ ਕਰ ਰਹੇ, ਅਸੀਂ ਤਾਂ ਆਪਣੇ ਘਰ ਆਏ ਸੀ, ਹੱਸਦੀ ਖੇਡਦੀ ਜ਼ਿੰਦਗੀ ਸੀ। ਸਾਨੂੰ ਕੀ ਪਤਾ ਕਿ ਇੱਥੇ ਪੁਲਿਸ ਨਹੀਂ, ਇੱਥੇ ਲੁਟੇਰੇ ਪੈਦਾ ਹੋ ਚੁੱਕੇ ਹੋ ਆ। ਇੱਕ ਐਸਐਚਓ ਮੈਂ ਪਹਿਲੀ ਵਾਰ ਜ਼ਿੰਦਗੀ 'ਚ ਦੇਖਿਆ ਕਿਸੇ ਔਰਤ ਦੇ ਸ਼ਰੇਆਮ ਗਹਿਣੇ, ਕੈਸ਼, ਮੋਬਾਈਲ ਖੋਹੰਦਾ ਔਰ ਫਿਰ ਫੜ ਵੀ ਹੋ ਗਿਆ, ਫਿਰ ਉੱਤੇ ਐਫ ਆਈ ਆਰ ਵੀ ਦਰਜ ਹੋ ਗਈ। ਲੇਕਿਨ ਉਹ ਜੋ ਏਡੀਜੀਪੀ ਕ੍ਰਾਈਮ ਹੈ, ਜੋ ਕਿ ਹੈੱਡਕੁਆਟਰ ਆ, ਜੋ ਕਿ ਪ੍ਰੋਟੈਕਸ਼ਨ ਆਫ ਆਲ ਪੰਜਾਬ ਆ, ਐਂਡ ਤੇ ਪਤਾ ਲੱਗਾ ਕਿ ਉਹੀ ਕ੍ਰਾਈਮ ਕਰਾਉਂਦਾ। ਸੋ ਸਰ, ਬਹੁਤ ਲੰਬੀ ਲੜਾਈ ਲੜੀ ਆ, ਐਂਡ ਤੇ ਆ ਕੇ ਸਾਰੀ ਸੱਚਾਈ ਬਾਹਰ ਆ ਚੁੱਕੀ ਆ। ਹੁਣ ਡੀਜੀਪੀ ਸਾਹਿਬ ਨੇ ਉਹ ਡੀਆਈਜੀ ਸਾਹਿਬ ਨੂੰ, ਐਨ ਆਰ I ਨੂੰ ਕਿਹਾ ਵੀ ਤੂੰ ਆਪਣੇ ਕਮੈਂਟਸ ਦੇ। ਉਹ ਵਿਚਾਰਾ ਕਿਆ ਕਮੈਂਟ ਦਊਗਾ? ਕਿੰਨੇ ਸੀਪੀ, ਕਿੰਨੇ ਐਸਐਸਪੀ ਆਪਣਾ ਸਾਰਾ ਲਿਖ ਚੁੱਕੇ ਆ, ਲੇਕਿਨ ਲੁੱਟਿਆ ਵੀ ਤਾਂ ਉਹਨਾਂ ਨੇ ਹੀ ਆ। ਉਹ ਕਿੱਦਾਂ ਕਹਿਣਾ ਸੀ ਲੁੱਟਿਆ ਜੀ, ਛੱਡੋ ਪਰੇ। ਛੱਡੋ ਪਰੇ ਨਹੀਂ ਹੋਣੀ ਸਰ।
ਜੀ।
ਮੇਰਾ ਸਮਾਨ ਆ, ਮੈਂ ਮੰਗਦੀ ਆ। ਮੰਗੀ ਦਾ ਤਾਂ ਖੈਰ ਨਹੀਂ, ਸਾਡਾ ਹੱਕ ਹੈ, ਅਸੀਂ ਲੈਣਾ।
ਮਤਲਬ ਉਹਨਾਂ ਨੂੰ ਲੱਗ ਰਿਹਾ ਕਿ ਤੁਸੀਂ ਜਿੱਦ ਕਰ ਰਹੇ ਹੋ, ਲੇਕਿਨ ਜਿੱਦ ਨਹੀਂ ਹੈ, ਤੁਹਾਡਾ ਆਪਣਾ ਸਮਾਨ ਹੈ। ਇਹ ਲੜਾਈ ਜਾਰੀ ਰਹੂਗੀ।
ਸਰ, ਇੱਕ ਗੱਲ ਦੱਸੋ, ਕੋਈ ਜਿੱਦ ਕਿੱਦਾਂ ਕਰ ਸਕਦਾ, ਉਹ ਵੀ ਹੈੱਡਕੁਆਟਰ ਨਾਲ, ਉਹ ਵੀ ਕਮਿਸ਼ਨਰ ਸਿਸਟਮ ਨਾਲ।
ਸਿਸਟਮ ਨਾਲ।
ਇਹਨਾਂ ਨੇ ਮੇਰੇ ਤੇ ਝੂਠੇ ਪਰਚੇ ਦਰਜ ਕੀਤੇ। ਮੈਂ ਇੱਕ ਇੱਕ ਕਰਕੇ ਕੋਰਟ ਨੂੰ ਸੱਚਾਈ ਦੱਸੀ, ਕੋਰਟ ਨੇ ਸਾਨੂੰ ਬਰੀ ਕੀਤਾ। ਇਹਨਾਂ ਦੇ ਝੂਠ ਦੇ ਪੁਲੰਦੇ ਮੇਰੇ ਕੋਲ ਅੰਦਰ ਭਰਿਆ ਪਿਆ। ਇੰਨੀ ਵਾਹਿਯਾਤ ਬਕਵਾਸ ਮੈਂ ਇਹਨਾਂ ਦੀ ਸੁਣੀ ਆ, ਕੋਈ ਵੀ ਲਾਅ ਐਂਡ ਆਰਡਰ ਜਿਹੜਾ ਇਹ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਸੁਣ ਸਕਦਾ। ਲੇਕਿਨ ਅਸੀਂ ਸਾਇਲੈਂਟਲੀ ਐਡਵੋਕੇਟ ਦੇ ਥਰੂ ਜੱਜ ਸਾਹਿਬ ਦੇ ਕੋਲੋਂ ਅਸੀਂ ਜਸਟਿਸ ਲਈ ਹੈ। ਔਰ ਈਵਨ ਇਹਨਾਂ ਨੇ ਤਾਂ ਦੇਖ ਲਓ ਇੱਥੇ ਤੱਕ ਗਿਰ ਗਏ ਕਿ ਇਹ ਜੱਜ ਸਾਹਿਬ ਨੂੰ ਧਮਕੀਆਂ ਦੇਣ ਚਲੇ ਗਏ ਵੀ ਜੇ ਤੂੰ ਬਰੀ ਕੀਤਾ, ਅਸੀਂ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ। ਅਗਰ ਗੁੰਡੇ ਪਾਲੇ ਹੋਏ ਆ ਤਾਂ ਫੜਦੇ ਕਾਹਤੇ ਨਹੀਂ? ਉਹ ਗੁੰਡੇ ਤਾਂ ਪੁਲਿਸ ਨੇ ਫੜਨੇ ਆ ਨਾ। ਇੱਕ ਐਸਪੀ ਲਿਖਦਾ ਵੀ ਜੱਜ ਸਾਹਿਬ ਨੇ ਇਹ ਤਾਂ ਕਿਹਾ ਵੀ ਇਹ ਬੰਦਾ ਮੈਨੂੰ ਧਮਕੀ ਦੇ ਕੇ ਗਿਆ, ਔਰ ਇਹ ਵੀ ਲਿਖਿਆ ਕਿ ਇਹ ਕਹਿ ਕੇ ਗਿਆ ਵੀ ਮੈਂ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ, ਲੇਕਿਨ ਉਹਨੇ ਇਹ ਨਹੀਂ ਕਿਹਾ ਵੀ ਇਹਦੇ ਖਿਲਾਫ ਕਾਰਵਾਈ ਕਰੋ। ਸੋ ਫਨੀ, ਤੂੰ ਤਨਖਾਹ ਲੈਨਾ, ਤੂੰ ਕਾਹਦੀ ਤਨਖਾਹ ਲੈਨਾ? ਤੂੰ ਗੁੰਡਿਆਂ ਨੂੰ ਫੜਨ ਦੀ ਲੈਨਾ? ਜੱਜ ਸਾਹਿਬ ਥੋੜ੍ਹੀ ਕਹਿਣਗੇ ਵੀ ਤੂੰ ਇਹ ਤੇ। ਬੜਾ ਸਰ ਸ਼ਰਮ ਆਉਂਦੀ ਹੈ ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ।
ਜੀ। ਹੁਣ ਤੱਕ ਅ, ਲੰਮਾ ਸਮਾਂ ਹੋ ਗਿਆ, ਹੁਣ ਤੱਕ ਤੁਹਾਨੂੰ ਅ, ਕੀ ਅ, ਫੈਸਲਾ ਆਇਆ? ਤੁਸੀਂ ਮਾਨਯ ਅਦਾਲਤ ਤੱਕ ਪਹੁੰਚੇ, ਹੁਣ ਤੱਕ ਤੁਹਾਨੂੰ ਕੁਝ ਇਨਸਾਫ ਮਿਲਿਆ ਜਾਂ ਲਮਕੇ ਪਿਆ ਹਾਲੇ ਤੱਕ?
ਦੇਖੋ ਸਰ, ਜੇ ਤਾਂ ਕੋਈ ਚੋਰ ਹੁੰਦਾ ਫਿਰ ਪੁਲਿਸ ਫੜਦੀ। ਹੁਣ ਇਹ ਤਾਂ ਪੁਲਿਸ ਹੈ ਲੁਟੇਰੀ। ਇਹਨਾਂ ਨੂੰ ਜੇ ਇੱਕ ਆਫੀਸਰ ਕੋਸ਼ਿਸ਼ ਕਰਦਾ, ਉਹ ਕੈਂਸਲ ਕਰ ਦਿੰਦੇ ਆ। ਜੇ ਅਸੀਂ ਸੀਐਮ ਕੋਲ ਜਾਂਦੇ ਹਾਂ, ਉਹ ਡੀਜੀਪੀ ਕੋਲ ਭੇਜ ਦਿੰਦਾ। ਡੀਜੀਪੀ ਕੋਲ ਜਾਂਦੇ ਹਾਂ, ਏਡੀਜੀਪੀ ਕੋਲ ਭੇਜ ਦਿੰਦਾ। ਏਡੀਜੀਪੀ ਕ੍ਰਾਈਮ ਦਾ ਟੋਲਾ ਸਾਰਾ ਕ੍ਰਾਈਮ ਕਰਾ ਰਿਹਾ। ਮੇਰੇ ਕੋਲ ਰਿਟਨ ਪ੍ਰੂਫ ਹੈਗੇ ਇਹਨਾਂ ਦੇ ਕਿ ਸਾਡੇ ਨਾਲ ਜਿੰਨਾ, ਮੈਂ ਇਕੱਲੀ ਨਹੀਂ ਹਾਂ ਜੀ ਲੁਧਿਆਣੇ 'ਚ, ਪਤਾ ਨਹੀਂ ਕਿੰਨੇ ਲੋਕ ਲੁੱਟ ਹੋ ਕੇ ਮਰ ਗਏ, ਕੋਈ ਕਚਹਿਰੀਆਂ 'ਚ ਫਿਰਦਾ, ਕੋਈ ਇੱਕ ਹੋਰ ਚੀਜ਼ ਆ, ਕਦੀ ਰੋਪੜ ਨੂੰ ਦੌੜ ਜਾਂਦੇ ਆ। ਸਰ, ਸਾਡਾ ਕੀ ਮਤਲਬ ਆ ਰੋਪੜ ਨਾਲ? ਕਦੀ ਫਤਿਹਗੜ੍ਹ ਸਾਹਿਬ ਨੂੰ ਦੌੜ ਜਾਂਦੇ, ਕਦੀ ਕਪੂਰਥਲੇ ਨੂੰ ਦੌੜ। Why we are in Ludhiana? Ludhiana 'ਚ ਜੋ ਹੁੰਦਾ ਹੋਣ ਦਿਓ, ਹੈ ਨਾ। ਇਹ ਜਿੱਥੇ ਇਹਨਾਂ ਦਾ ਕ੍ਰਿਮੀਨਲ ਟੋਲੇ ਦਾ ਕੋਈ ਬੰਦਾ ਬੈਠਾ ਹੁੰਦਾ, ਇਹ ਉੱਥੇ ਨੂੰ ਦੌੜ ਜਾਂਦੇ।
ਜੀ।
ਹੁਣ ਅਸੀਂ ਤਾਂ ਇਹਨਾਂ ਦੇ ਪਿੱਛੇ ਪਿੱਛੇ ਨਹੀਂ ਨਾ ਫਿਰਨਾ।
ਤੁਹਾਨੂੰ ਕੀ ਲੱਗ ਰਿਹਾ ਕਿ ਅਗਰ ਤੁਹਾਨੂੰ ਇਨਸਾਫ ਨਹੀਂ, ਤੁਸੀਂ ਪ੍ਰੋਟੈਸਟ ਕੇ ਤਰਫ ਪੈਰ बढ़ा ਰਹੇ ਹੋ?
ਸਰ, ਪ੍ਰੋਟੈਸਟ ਦੇ ਵਿੱਚ ਕੋਈ ਗੱਲ ਝੂਠੀ ਹੋਵੇ ਤਾਂ ਮੈਂ ਉਹਦੀ ਜ਼ਿੰਮੇਦਾਰ ਹਾਂ। ਇਹਨਾਂ ਨੂੰ ਇੱਕ ਹੀ ਗੱਲ ਕਹੀ ਆ, ਬਹੁਤ ਹੋ ਗਿਆ, ਬਾਈ ਸਾਲ ਬਹੁਤ ਆ ਜੀ, ਜ਼ਿੰਦਗੀ ਬੀਤ ਗਈ ਮੇਰੀ ਤਾਂ। ਜੋ ਕਾਰੋਬਾਰ ਕਰਨਾ ਸੀ, ਹੁਣ ਤਾਂ ਮੈਂ ਵੀਹ ਬਾਈ ਕਰੋੜ ਰੁਪਈਆ ਕਮਾ ਲੈਣਾ ਸੀਗਾ ਅਗਰ ਮੈਂ ਕਾਰੋਬਾਰ ਕਰਦੀ।
ਜੀ।
ਮੈਂ ਇੱਕ ਰਜਿਸਟਰਡ ਮੇਰਾ ਜਿਹੜਾ ਐਕਸਪੋਰਟ ਦਾ ਕਾਰੋਬਾਰ, ਰੈਸਟੋਰੇਸ਼ਨ ਦਾ ਕਾਰੋਬਾਰ, ਸਾਡੀ ਜਿੰਨੀ ਪ੍ਰਾਪਰਟੀ ਆ ਸਾਰੀ ਇੱਕ ਨੰਬਰ ਦੇ ਵਿੱਚ ਅਸੀਂ ਬਣਾਈ ਹੋਈ ਆ, ਸਾਡੇ ਕੋਲ ਸਾਰੇ ਪ੍ਰੂਫ ਹੈ। ਲੇਕਿਨ ਇਹ ਜੋ ਚੋਰ ਚਕਾਰ ਟੁੱਟੇ ਭੱਜੇ ਆ ਕੇ ਸਾਡੇ ਕਹਿੰਦੇ ਜੀ ਕਬਜ਼ੇ ਕਰ ਲਓ ਜੀ, ਉਹ ਕਰ ਲਓ। ਆ ਮੇਰੇ ਕੋਲ ਇਹਨਾਂ ਦੀ ਐਫ ਆਈ ਆਰ ਪਈ ਆ। ਉਸ ਐਫ ਆਈ ਆਰ ਨੂੰ ਪੜ੍ਹ ਕੇ ਬੰਦੇ ਨੂੰ ਇੰਨਾ ਗੁੱਸਾ ਆਉਂਦਾ ਨਾ। ਰਜੇਸ਼ ਕੁਮਾਰ ਨੇ ਤਾਂ ਜੀ ਇਹ ਐਫ ਆਈ ਆਰ ਹੀ ਨਹੀਂ ਬਣਾਈ ਆ, ਪਈ ਆ ਮੇਰੇ ਕੋਲ ਐਫ ਆਈ ਆਰ ਨੰਬਰ ਤਿਰਾਸੀ। ਮੇਰਾ ਘਰ ਹੈ, ਇਹਨਾਂ ਨੇ ਡਾਕਾ ਮਾਰਿਆ, ਕਹਿੰਦੇ ਜੀ ਕੰਪਲੇਂਟ ਨਹੀਂ ਲੈਣੀ। ਉੱਤੋਂ ਫੋਨ ਆ ਗਿਆ ਸਰ, ਸਵੇਰੇ ਸੱਤ ਵਜੇ, ਛੇ ਵਜੇ ਡਾਕਾ ਪੈਂਦਾ, ਸੱਤ ਵਜੇ ਤੱਕ ਪੁਲਿਸ ਤੁਰੀ ਫਿਰਦੀ ਆ ਉੱਤੋਂ। It means ਕਿ ਪਹਿਲਾਂ ਹੀ ਸਭ ਨੂੰ ਪਤਾ ਸੀਗਾ। ਚਲੋ ਆ ਗਿਆ, ਨਹੀਂ ਲਈ ਕੰਪਲੇਂਟ, ਕੋਈ ਗੱਲ ਨਹੀਂ। ਇੱਕ ਲੱਖ ਬਿਆਸੀ ਹਜ਼ਾਰ ਦੇ ਮੈਂ ਦੋ ਚੈੱਕ ਸੀ, ਮੇਰੇ ਤੇ ਪਰਚਾ ਦਰਜ ਕਰਕੇ ਮੈਨੂੰ ਨਹੀਂ ਦੱਸਿਆ, ਮੇਰੇ ਵਿਹੜੇ 'ਚ ਬਹਿ ਕੇ ਪਰਚਾ ਦਰਜ ਕਰਦੇ ਆ, ਕੋਈ ਬਾਤ ਨਹੀਂ। ਫਿਰ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਕਿ ਮੈਂ ਲੋਕਾਂ ਦਾ ਪੰਜਾਹ ਲੱਖ ਲੈ ਕੇ ਕਿੱਥੇ ਚਲੇ ਗਈ। ਇਹਨਾਂ ਦੇ ਜੁੱਤੀ ਫੜ ਕੇ ਪੁੱਛੇ ਹੁਣ ਉਹ ਪੰਜਾਹ ਲੱਖ ਕਿਹਦਾ ਸੀ? ਬਾਈ ਸਾਲ ਹੋ ਗਏ ਆ, ਮੈਨੂੰ ਦੱਸੋ। ਮੈਂ ਆਪਣੇ ਜੋ ਜੈਨੂਅਨ ਚੈੱਕ ਸੀਗੇ ਉਹ ਮੈਂ ਕੋਰਟ ਨੂੰ ਦੱਸਿਆ। ਕੋਈ ਵੀ ਗੱਲ ਹੁੰਦੀ ਆ, ਅਸੀਂ ਕੋਰਟ ਨੂੰ ਸੱਚੀ ਸੱਚੀ ਦੱਸਦੇ ਹਾਂ। ਚਾਰੇ ਮੈਂ ਜੱਜ ਸਾਹਿਬ ਮੇਰੇ ਕਾਰੋਬਾਰੀ ਚੈੱਕ ਆ, ਮੈਂ ਕਹਿੰਦੇ ਦੇਣੇ ਆ, ਮੈਂ ਕਿਹਾ ਯੈਸ। ਕਹਿੰਦੇ ਵੀ ਹੁਣ ਇੱਦਾਂ ਨਾ ਦੇਈਂ, ਕੋਰਟ ਦੇ ਥਰੂ ਦੇਈਂ। ਮੈਂ ਕੋਰਟ ਦੇ ਥਰੂ ਪੇ ਕਰਤਾ। ਫਿਰ ਇਹਨਾਂ ਦਾ ਢਿੱਡ ਦੁਖਿਆ, ਫਿਰ ਇਹਨਾਂ ਦਾ ਜਸਵਿੰਦਰ ਜੱਸੀ ਕਿਡਨੈਪ ਹੋ ਗਿਆ। ਸਰ ਉਹ ਬੰਦਾ, ਮੈਂ ਕਈ ਲਾਜ਼ ਪੜ੍ਹਿਆ, ਇੱਕ ਹੀ ਕ੍ਰਾਈਮ ਨੂੰ ਅਗਰ ਦੋ ਵਾਰੀ ਉਹ ਝੂਠਾ ਕਰਦਾ। ਪਹਿਲਾਂ ਸਰਬਜੀਤ ਸਿੰਘ ਸਰਾਭਾ ਨਗਰ ਲੁਧਿਆਣਾ ਦੇ ਭਰਾ ਭਤੀਜੇ ਸਾਰੇ ਕਿਡਨੈਪਿੰਗ, ਸਾਹਨੇਵਾਲ ਪਰਚਾ ਦਰਜ ਕਰਾਤਾ, ਗੱਲ ਨਹੀਂ ਬਣੀ। ਫਿਰ ਮੇਰੇ ਤੇ ਕਿ ਮੈਂ ਕਿਡਨੈਪ, ਸੋ ਸ਼ੇਮਫੁਲ। ਇਹਨਾਂ ਲੋਕਾਂ ਨੂੰ ਲਿਖਣ ਲੱਗਿਆਂ ਨੂੰ ਵੀ ਸ਼ਰਮ ਨਹੀਂ ਆਉਂਦੀ। ਲੁਧਿਆਣਾ ਪੁਲਿਸ ਨੇ ਉਹ ਕੈਂਸਲ ਕਰ ਦਿੱਤਾ। ਫਿਰ ਲਿਆਇਆ ਡੀਐਸਪੀ ਮੋਹਨ ਲਾਲ, ਕਹਿੰਦਾ ਜੀ ਉਹਨੇ ਮੇਰੇ ਬਿਆਨ ਲਿਖੇ। ਸਰ ਮੈਂ ਤਾਂ ਅੱਜ ਤੱਕ ਦੇਖੇ, ਹੁਣ ਉਹ ਲੱਭਦਾ ਨਹੀਂ। ਹੁਣ ਸੀਪੀ ਲੁਧਿਆਣਾ ਕਹਿੰਦਾ ਜੀ ਉਹਦਾ ਤਾਂ ਸਾਡੇ ਕੋਲ ਰਿਕਾਰਡ ਹੀ ਹੈ ਨਹੀਂ। ਰਿਕਾਰਡ ਤਾਂ ਸਰ ਪੁਲਿਸ ਕੱਢ ਲੈਂਦੀ ਆ ਅਗਰ ਕੱਢਣ ਤੇ ਆ ਜਾਵੇ, ਔਰ ਉਹ ਕ੍ਰਿਮੀਨਲ ਹੈ, ਆਊਗਾ। ਔਰ ਜੋ ਵੀ ਇਹਨਾਂ ਨੇ ਹੁਣ ਤੱਕ ਆ ਸਭ ਝੂਠ ਤੂਫਾਨ, ਇਹ ਸੋਚਦੇ ਆ ਏਡੀਜੀਪੀ ਕ੍ਰਾਈਮ ਦੇ ਸੋਚਦਾ ਕਿ ਮੈਂ ਹੁਕਮ ਦਿੰਦਾ, ਪੁਲਿਸ ਝੂਠ ਤੂਫਾਨ ਲਿਖ ਕੇ ਉਹਨੂੰ ਕਲੋਜ਼ ਕਰ ਦਿੰਦੀ ਹੈ।
ਜਦੋਂ ਕੋਰਟ ਵੱਲੋਂ ਸਾਰਾ ਕੁਝ ਤੁਹਾਡੇ ਹੱਕ ਤੇ ਚੱਲਦਾ ਪਿਆ ਤਾਂ ਕੋਰਟ ਦੀ ਵੀ ਸੁਣਵਾਈ ਨਹੀਂ ਹੋ ਰਹੀ, ਮੰਨ ਨਹੀਂ ਰਹੇ ਲੋਕ, ਤੁਹਾਨੂੰ ਕੀ ਲੱਗ ਰਿਹਾ?
ਨਹੀਂ ਸਰ, ਉਹ ਤਾਂ ਹੁਣ ਅਸੀਂ ਅਜੇ ਇੰਨੇ ਕੇਸ ਜਿੱਤਣੇ, ਪੂਰੀਆਂ ਡਿਟੇਲਾਂ ਹੈ ਨਾ, ਫਿਰ ਕੋਰਟ ਨੇ ਤਾਂ ਆਪਣੇ ਪ੍ਰੋਸੈਸ ਦੇ ਵਿੱਚ ਚੱਲਣਾ ਨਾ। ਅਸੀਂ ਹੁਣ ਜਿਉਂ ਜਿਉਂ ਨਹੀਂ, ਪਹਿਲਾਂ ਮੈਂ ਡੀਜੀਪੀ ਨੂੰ ਲਿਖ ਕੇ ਦਿੱਤਾ, ਮੈਂ ਕਿਹਾ ਜੀ ਨਾਲ ਹੀ ਐਨ ਆਰ ਆਈ ਇਹ ਆਈ ਜੀ ਨੂੰ ਮੈਂ ਕਿਹਾ ਜੀ ਤੁਸੀਂ ਮੇਰੇ 'ਤੇ ਗਲਤ ਪਰਚੇ ਦਰਜ ਕੀਤੇ, ਮੇਰੀ ਜ਼ਿੰਦਗੀ ਖਰਾਬ ਕੀਤੀ, ਪੇ ਕਰੋ ਦਸ ਕਰੋੜ ਰੁਪਈਆ।
ਕਰਦੇ ਰਹੇ, ਉਹ ਜੀ ਹੋਮ ਨੂੰ ਲਿਖ ਦਿੱਤਾ, ਉਹਨੂੰ ਲਿਖ ਦਿੱਤਾ, ਉਹਨੂੰ ਲਿਖ, ਦੋ ਸਾਲ ਖਰਾਬ ਕਰ ਦਿੱਤੇ। ਫਿਰ ਲਿਖ ਕੇ ਦਿੱਤਾ ਵੀ ਇਹ ਸਾਡੇ ਵੱਸ ਵਿੱਚ ਨਹੀਂ, ਤੁਸੀਂ ਕੋਰਟ ਤੋਂ ਮੰਗੋ। ਤੁਹਾਡੇ ਵੱਸ ਵਿੱਚ ਸਿਰਫ ਲੁੱਟਣਾ ਲੋਕਾਂ ਨੂੰ, ਲੁੱਟ ਕੇ ਵਾਪਸ ਕਰਨਾ ਤੁਹਾਡੀ ਤੁਹਾਡੇ ਨਹੀਂ ਹੈਗਾ ਲਾਅ 'ਚ। ਚਲੋ ਐਨੀਵੇ, ਅਸੀਂ ਫਿਰ ਮੰਨ ਗਏ, ਅਸੀਂ ਫਿਰ ਕੋਰਟ 'ਚ ਪਾਉਣੇ ਸ਼ੁਰੂ ਕਰ ਦਿੱਤੇ। ਫਿਰ ਕਹਿੰਦੇ ਇਹਨੂੰ ਕਿਡਨੈਪ ਕਰ ਲਓ, ਅਨਨੋਨ ਜਗ੍ਹਾ ਲਿਜਾ ਕੇ ਇਹਦੇ ਕੋਲ ਮਾਫੀਨਾਮਾ ਲਿਖਾ ਕੇ ਇਹਦਾ ਸੁਸਾਈਡ ਨੋਟ ਬਣਾ ਲਓ।
ਜਬਰਨ ਜਬਰਨ।
ਹਾਂਜੀ, ਫਿਰ ਹੋ ਗਿਆ, ਫਿਰ ਸੀਪੀ ਲੁਧਿਆਣਾ ਨੇ ਬਚਾ ਲਿਆ। ਸਰ, ਇੰਨਾ ਜ਼ਿਆਦਾ ਲੈਂਥ ਤੇ ਚਲਾ ਗਿਆ ਕੇਸ ਕਿ ਸਮਝ ਨਹੀਂ ਆਉਂਦੀ ਅਸੀਂ ਜੰਗਲ 'ਚ ਰਹਿੰਦੇ ਆ ਕਿ ਅਸੀਂ ਇੱਥੇ ਕੋਈ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੈਗੀ ਹੈ।
ਮਤਲਬ ਮਾਨਨੀ ਅਦਾਲਤ ਵੱਲੋਂ ਤੁਹਾਨੂੰ ਬਹੁਤ ਇਨਸਾਫ ਮਿਲਦਾ ਪਿਆ ਹਾਲੇ।
ਹਾਂ, ਬਿਲਕੁਲ ਬਿਲਕੁਲ। ਹੁਣ ਅਸੀਂ ਹਾਈ ਕੋਰਟ 'ਚ ਕੇਸ ਪਾਤਾ, ਕਿਉਂਕਿ ਇਹ ਲੋਕ ਅੱਤ ਚੱਕ ਲਈ। ਇਹਨਾਂ ਨੇ ਇੱਕ ਉਹ ਐਸ ਐਚ ਓ ਭੇਜ ਦਿੱਤੀ, ਕਹਿੰਦੇ ਉਹਨੂੰ ਘਰੋਂ ਹੀ ਚੱਕ ਲਿਆਓ। ਸਰ, ਜਦੋਂ ਇੱਥੇ ਤੱਕ ਮਸਲਾ ਆ ਜਾਂਦਾ ਫਿਰ ਤਾਂ ਬਹੁਤ ਹੀਨੀਅਸ ਹੋ ਜਾਂਦਾ ਨਾ। ਹੁਣ ਅਸੀਂ ਇਹਨਾਂ ਨੂੰ ਪੁਲਿਸ ਤਾਂ ਸਮਝਦੇ ਨਹੀਂ, ਕਿਉਂਕਿ ਇਹ ਬੇਸ਼ਰਮੀ ਦੀਆਂ ਹੱਦਾਂ ਟੱਪ ਚੁੱਕੇ ਆ। ਹੁਣ ਫਿਰ ਵੀ ਅਸੀਂ ਜਦੋਂ ਮੈਂ ਹੈੱਡਕੁਆਟਰ ਗਈ ਤਾਂ ਡੀਆਈਜੀ ਸਾਹਿਬ ਮਿਲੇ ਨਹੀਂ, ਮੈਂ ਵਾਪਸ ਆ ਗਈ। ਫਿਰ ਚੌਦਾਂ ਅਗਸਤ ਨੂੰ ਇਹਨਾਂ ਦਾ, ਪੰਦਰਾਂ ਅਗਸਤ ਆਜ਼ਾਦੀ ਹੁੰਦੀ ਆ, ਮੈਂ ਚੌਦਾਂ ਅਗਸਤ ਨੂੰ ਕਾਲੀ ਆਜ਼ਾਦੀ ਮਨਾਈ। ਫਿਰ ਇਹਨਾਂ ਨੇ ਕਹਿੰਦੇ ਜੀ ਥੋੜ੍ਹਾ ਜਿਹਾ ਵੇਟ ਕਰੋ। ਮੈਂ ਕਿਹਾ ਜੀ ਠੀਕ ਆ, ਤਿੰਨ ਤਰੀਕ ਤੱਕ ਵੇਟ ਕਰਦੇ ਹਾਂ। ਫਿਰ ਮੈਂ ਚਾਰ ਨੂੰ ਗਈ। ਫਿਰ ਹੁਣ ਇਹਨਾਂ ਨੇ ਕਿਹਾ ਜੀ ਬੁੱਧਵਾਰ ਨੂੰ ਡੀਆਈਜੀ ਸਾਹਿਬ ਨੇ ਆ ਜਾਣਾ। ਮੈਂ ਕਿਹਾ ਜੋ ਲਿਖਣਾ ਲਿਖ ਦਿਓ, ਉਸ ਕਾਰਡ ਨੂੰ ਮੈਂ ਅੱਗੇ ਰੱਖੂੰਗੀ। ਹੁਣ ਅਸੀਂ ਅੱਗੇ ਅੱਗੇ ਤੁਹਾਡੀਆਂ ਇਨਕੁਆਇਰੀਆਂ 'ਚ ਨਹੀਂ ਚੱਲਣਾ, ਬਹੁਤ ਹੋ ਗਈਆਂ ਤੁਹਾਡੀਆਂ ਇਨਕੁਆਇਰੀਆਂ।
ਕੀ ਤੁਸੀਂ ਪ੍ਰੋਟੈਸਟ ਵੀ ਕਰਨ ਜਾ ਰਹੇ ਹੋ? ਪ੍ਰਦਰਸ਼ਨ ਕਰੋ
ਪ੍ਰੋਟੈਸਟ ਨਹੀਂ ਹੋਣਾ ਹੁਣ ਜੀ, ਐਂਡ ਹੋਣਾ, ਕਿਉਂਕਿ ਮੇਰੇ ਮੇਰੇ ਕੋਲ ਸਾਰੇ ਪ੍ਰੂਫ ਆ ਜੀ।
ਮੀਨਸ ਜੀ।
ਆ ਇੱਕ ਕਪੂਰਥਲੇ ਇਹਨਾਂ ਨੇ ਉਹ ਐਵੇਂ ਸੀ ਗਰੀਬ ਜਿਹੀ ਜਨਾਨੀ, ਉਹਨੂੰ ਫੜ ਕੇ ਬਿਲਕੁਲ ਐਂਡ ਜਾਂ ਇਹ ਰਹਿਣਗੇ ਜਾਂ ਮੈਨੂੰ ਮੇਰਾ ਹੱਕ ਦੇਣਗੇ ਜਾਂ ਮੈਂ ਨਹੀਂ ਰਹੂੰਗੀ।
ਐਂਡ ਮਤਲਬ ਤੁਸੀਂ ਬੋਲਿਆ ਐਂਡ ਕਰਾਂਗੇ, ਐਂਡ ਕਿੱਦਾਂ?
ਸਰ, ਬਾਈ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਅਸੀਂ ਕਿੰਨੀ ਕੁ ਦੇਰ ਤੱਕ ਇਹਨਾਂ ਦੀ ਵਾਹਿਯਾਤ ਬਕਵਾਸ ਸੁਣੀ ਜਾਵਾਂਗੇ? ਮੇਰਾ ਘਰ ਲੁੱਟ ਲਿਆ, ਐਫ ਆਈ ਆਰ ਨਹੀਂ ਦਰਜ ਕਰਨੀ। ਮੈਂ ਗਲ ਤੋਂ ਗਹਿਣੇ ਲਾਹ ਲਏ, ਐਫ ਆਈ ਆਰ ਦਰਜ ਹੋ ਗਈ। ਉਹ ਏ ਡੀ ਜੀ ਪੀ ਕ੍ਰਾਈਮ ਉਹਦਾ ਖਰਾਜ ਰਿਪੋਰਟ ਭਰੀ ਫਿਰਦਾ। ਜਿਹੜਾ ਫੜ ਹੁੰਦਾ ਸਰ, ਬਾਰਾਂ ਬੰਦਿਆਂ ਦਾ ਦੀਆਂ ਕੰਪਲੇਂਟਸ 'ਤੇ ਪਰਚਾ ਦਰਜ ਹੁੰਦਾ, ਮੇਰੀ ਕੰਪਲੇਂਟ 'ਤੇ ਪਰਚਾ ਦਰਜ, ਜੈਨੂਅਨ ਇਨਕੁਆਇਰੀ ਹੁੰਦੀ ਹੈ, ਪਰਚੇ ਦਰਜ ਹੋ ਜਾਂਦੇ। ਏਡੀਜੀਪੀ ਕ੍ਰਾਈਮ ਕੌਣ ਹੁੰਦਾ? ਉਹਨੂੰ ਇੱਕ ਫਰਜ਼ੀ ਜਨਾਨੀ ਖੜੀ ਕਰਕੇ ਤੇ ਫਰਜ਼ੀ ਐਡਰੈਸ ਪਾ ਕੇ ਕੈਂਸਲ ਕਰ ਦਿੰਦਾ। ਠੀਕ ਹੈ, ਗੁੰਡਾਗਰਦੀ ਕਰਨੀ ਕਰੋ, ਸਾਨੂੰ ਕੋਈ ਮਤਲਬ ਨਹੀਂ, ਲੇਕਿਨ ਮੈਂ ਨਹੀਂ ਹੁਣ ਰਹਿਣਾ। ਮੈਂ I will go home ਔਰ I will finish ਇਹ ਜੋ ਗੰਦ ਪਾਇਆ ਇਹਨਾਂ ਨੇ।
ਮਤਲਬ ਹੁਣ ਥੱਕ ਚੁੱਕੇ ਹੋ ਜਾਂ ਲੰਮਾ ਸਮਾਂ ਹੋ ਗਿਆ?
ਮੈਂ ਕਦੀ ਥੱਕਦੀ ਨਹੀਂ ਸਰ, ਮੈਂ ਕਾਰੋਬਾਰ ਕਰਦੀ ਹਾਂ।
ਕਿਸੇ ਚੀਜ਼ ਦਾ ਐਂਡ ਹੁੰਦਾ ਇੱਕ।
ਹਰ ਇੱਕ ਚੀਜ਼ ਦਾ ਐਂਡ ਹੁੰਦਾ। ਮੈਂ ਉੱਨੀ ਸੌ ਬਹੱਤਰ ਤੋਂ ਕਾਰੋਬਾਰੀ ਹਾਂ।
ਮੈਂ ਜੈਨੂਅਨ ਪਰਸਨ ਆ, ਮੇਰੇ ਕੋਲ ਹਰ ਰਿਕਾਰਡ ਹੈ ਮੇਰਾ, ਮੇਰੀ ਐਜੂਕੇਸ਼ਨ ਦਾ, ਮੇਰੇ ਬਿਜ਼ਨਸ ਦਾ। ਅਸੀਂ ਕਦੀ ਗਲਤ ਕੰਮ ਨਹੀਂ ਕੀਤੇ। ਅਸੀਂ ਸਾਨੂੰ ਚਾਰ ਸੌ ਵੀਹ ਆਉਂਦੀ ਨਹੀਂ, ਹੁੰਦੀ ਕੀ ਆ? ਇਹਨਾਂ ਨੇ ਮੈਨੂੰ ਮੇਰੇ ਘਰ ਦੀ ਟਰੈਸਪਾਸਰ ਬਣਾਤਾ। ਇਹ ਹੈ ਕੌਣ? ਘਰ ਮੇਰਾ, ਮੈਂ ਮਾਲਕ। ਇਹ ਤੁਰੇ ਫਿਰਦੇ ਆ ਕੇ ਮੇਰੇ ਘਰ 'ਚ ਵੜ ਗਏ। How dare ਦੇ? ਇਦਾਂ ਨਹੀਂ ਹੁੰਦੀ ਸਰ, ਇਹ ਤਾਂ ਜੰਗਲ 'ਚ ਵੀ ਨਹੀਂ ਹੁੰਦੀ ਇਦਾਂ।
बिल्कुल, ये भारत देश है, किसी यहाँ जंगल राज नहीं है और बिल्कुल ये जंगल राज नहीं। लेकिन आपको बता दें कि जो NRI महिला जोगिंदर कौर ने अब बोला कि प्रोटेस्ट नहीं, धरना नहीं, कुछ नहीं, अब मामले सिर्फ एंड तक पहुंचना है, या ਅਸੀਂ नहीं या वो जुर्म करने वाले नहीं।
ਇਹ ਡੀਜੀਪੀ ਸਾਹਿਬ ਦੇ ਆਰਡਰ ਹੈ।
जी।
ਆ ਜਿਹੜਾ ਇੱਕ ਪੀਕੇ ਸਿਨਹਾ ਆ, ਹੁਣ ਇਹਦੇ ਤੇ ਅਸੀਂ ਇੱਕ ਕਰੋੜ ਦੀ ਡੈਫਾਮੇਸ਼ਨ ਪਾਈ ਹੈ।
ਜੀ।
ਇਹ ਆਈਜੀ ਹੁੰਦਾ ਸੀ ਪਹਿਲਾਂ, ਐਸਐਸਪੀ ਹੁੰਦਾ ਸੀ, ਰੋਪੜ ਤੋਂ ਇੱਥੇ ਅ, ਭੱਜਿਆ ਆਇਆ, ਕਹਿੰਦਾ ਜੱਸੀ ਵੀ ਸਹੀ ਹੈ, ਰਜੇਸ਼ ਕੁਮਾਰ ਵੀ ਸਹੀ ਹੈ, ਜੋਗਿੰਦਰ ਕੌਰ ਸੰਧੂ ਝੂਠ ਬੋਲਦੀ ਹੈ। ਚਲ ਠੀਕ ਆ। ਉਸ ਤੋਂ ਬਾਅਦ ਇੱਕ ਹੋਰ ਗਿਰੋਹ ਤਿਆਰ ਹੋ ਗਿਆ, ਇਹ ਉਹਨਾਂ ਨਾਲ ਰਲ ਗਿਆ। ਸਰ, ਕੋਈ ਆਈਜੀ ਅਨਲਾਫੁਲ ਗਿਰੋਹ ਨਾਲ ਨਹੀਂ ਰਲਦੇ। ਇਹ ਉਹ ਆਈਜੀ ਆ, ਇਹ ਉਹ ਐਸਐਸਪੀ ਆ ਜਿਹੜਾ ਨੇ ਸਿਰਫ ਗੁੰਡੇ ਪਾਲੇ ਹੋਏ ਆ ਕਿ ਲੁੱਟੋ, ਸਾਨੂੰ ਹਿੱਸਾ ਦਿਓ। ਫਿਰ ਇਹ ਆਈਜੀ ਬਣ ਕੇ ਜਲੰਧਰ ਆ ਗਿਆ। ਫਿਰ ਇਹਨੇ ਮੈਨੂੰ ਜਲੰਧਰ ਫਸਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਜਦੋਂ ਉੱਥੇ ਇਨਕੁਆਰੀ ਹੋਈ ਤਾਂ ਉਹਨਾਂ ਤੇ ਇੱਕ ਸੌ ਬਿਆਸੀ ਲੱਗ ਗਈ। ਫਿਰ ਇਹਨੇ ਮੈਨੂੰ ਜਲੰਧਰ ਫਸਾਉਣ ਦੀ ਕੋਸ਼ਿਸ਼ ਕੀਤੀ। ਉੱਥੇ ਦੇ ਆਈਜੀ ਸਾਹਿਬ ਕਹਿੰਦੇ ਮਾਮਲਾ ਲੁਧਿਆਣੇ ਦਾ ਆ ਭਾਈ, ਇਹ ਲੁਧਿਆਣੇ ਭੇਜੋ। ਇਹ ਰੋਪੜ ਲੈ ਗਿਆ। ਚਾ ਕਿਸ ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੇ ਪਿਓ ਦਾ ਰਾਜ ਬਣਾਇਆ। ਇਹ ਜਿਹੜੀਆਂ ਧਾ ਇੱਕ ਧਾਰਾ ਹੁੰਦੀ ਆ, ਪੰਦਰਾਂ ਕੁ ਧਾਰਾ ਹੋਰ ਲਾ ਦਿੰਦੇ ਨਾ। ਇਹਦਾ ਮਤਲਬ ਕਿ ਇਹਨਾਂ ਨੂੰ ਰੋਕਣ ਵਾਲਾ ਕੋਈ ਹੈ ਹੀ ਨਹੀਂ। ਲਾਅ ਐਂਡ ਆਰਡਰ ਜਿਹੜਾ ਹੁੰਦਾ ਉਹ ਕੰਟਰੋਲ ਹੈ ਨਹੀਂ।
ਕੰਟਰੋਲ ਨਹੀਂ ਹੈਗਾ ਨਾ।
ਇਹ ਇਹ ਕਿੱਥੋਂ ਲੱਗਦੀਆਂ ਧਾਰਾ ਜੀ? ਧਾਰਾ ਦਾ ਇੱਕ ਮੀਨਿੰਗ ਆ, ਲੇਕਿਨ ਇਹ ਤਾਂ ਆਪਣੇ ਇੱਕ ਚਾਰ ਸੌ ਵੀਹ ਦੀ ਐਫ ਆਈ ਆਰ ਬਣ ਗਈ, ਪੰਜ ਸੱਤ ਧਾਰਾ ਉਹਦੇ ਤੇ ਹੋਰ ਲਵਾ ਲਿਆਉਂਦਾ ਉਹ ਜਾ ਕੇ। ਸਰ, ਇਹਨਾਂ ਨੇ ਕ੍ਰਿਮੀਨਲ ਪਾਲੇ ਹੋ ਆ। ਇਹ ਜੋ ਜਸਵਿੰਦਰ ਜੱਸੀ ਆ, ਸਾਨੂੰ ਕੀ ਪਤਾ ਪੰਜਾਬ 'ਚ ਕਿੰਨੇ ਕੁ ਜਸਵਿੰਦਰ ਜੱਸੀ ਇਹਨਾਂ ਨੇ ਵਿਸ਼ਾਲ ਨਗਰ, ਲੁਧਿਆਣਾ ਵਰਗੇ ਪਾਲੇ ਹੋਏ ਆ। We don't know. But ਜਿੱਥੋਂ ਤੱਕ ਮੇਰਾ ਮਸਲਾ, ਸਾਰੀ ਦੇ ਸਾਰਾ ਕ੍ਰਾਈਮ ਕਰਾਉਣ ਵਾਲੀ ਪੁਲਿਸ ਹੈ ਔਰ ਉਹ ਵੀ ਹੈੱਡਕੁਆਟਰ।